ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਤਰਨਤਾਰਨ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਹੋਈ ਵੱਡੀ ਜਿੱਤ। ਅਕਾਲੀ ਦਲ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਸੁੱਕੀ ਮੁੱਕੀ ਹਵਾ ਸੀ ਜਿਹੜੀ ਨਿਕਲ ਗਈ। ਅਸਲੀਅਤ ਸਭ ਦੇ ਸਾਹਮਣੇ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ। ਬਹੁਤ ਵੱਡੀ ਖਬਰ ਹੈ ਜਿਵੇਂ ਕਿ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ। ਅੰਕੜਿਆਂ ਤੋਂ ਪਹਿਲਾਂ ਹੀ ਐਗਜ਼ਿਟ ਪੋਲ ਕਿਨੇ ਆ ਗਏ ਨੇ ਬਹੁਤ ਵੱਡੀ ਖਬਰ ਜਿਹੜੀ ਤੁਸੀਂ ਵੇਖਣ ਜਾ ਰਹੇ ਕਿਉਂਕਿ ਅਕਾਲੀ ਦਲ ਦੀ ਜ਼ੋਰਦਾਰ ਹਾਰ ਹੋ ਚੁੱਕੀ ਹੈ ਔਰ ਇਹਦੀ ਵੀਡੀਓ ਦੇ ਸਬੂਤ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਹਾਂ ਕਾਰਨ ਕਾਰਨ ਦੇ ਵਿੱਚ ਬਹੁਤ ਸਾਰੀਆਂ ਤਰ੍ਹਾਂ ਦੇ ਜ਼ੋਰ ਲਾਇਆ ਪਰ ਅਕਸਰ ਮੈਂ ਤੁਹਾਡੇ ਨਾਲ ਇਹ ਗੱਲ ਪਹਿਲਾਂ ਹੀ ਸਾਂਝੀ ਕਰ ਚੁੱਕਿਆ ਸੀ ਕਿ ਅਕਾਲੀ ਦਲ ਨੂੰ ਔਰ ਬਾਕੀ ਦੀਆਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਆਮ ਆਦਮੀ ਪਾਰਟੀ ਬਾਜ਼ੀ ਮਾਰੂਗੀ ਤੇ ਦਰਹਸਲ ਦੇ ਵਿੱਚ ਇਹ ਸੱਚ ਹੋ ਚੁੱਕਿਆ ਪਰ ਉੱਥੋਂ ਦੇ ਲੋਕਾਂ ਨੇ ਹਵਾ ਕਿਵੇਂ ਬਦਲ ਦਿੱਤੀ ਹੈ ਇੱਕ ਪਾਸੇ ਅਕਾਲੀ ਦਲ ਨੇ ਝੂਠ ਮੋੜਦੀ ਹਵਾ ਯਾਨੀ ਜਾਣ ਬੁੱਝ ਕੇ ਬਣਾਈ ਸੀ ਪਰ ਅੱਜ ਤੁਹਾਡੇ ਸਾਹਮਣੇ ਇਹ ਨਿਰਪੱਖ ਕਰਾਂਗੇ ਕਿ ਆਮ ਆਦਮੀ ਪਾਰਟੀ ਸੱਤਾਧਾਰੀ ਸਰਕਾਰ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਪਰੰਤਾਰ ਦੇ ਵਿੱਚ ਰੁਤਬਾ ਸੀ ਔਰ ਦੂਜੇ ਪਾਸੇ ਝੂਠ ਮੋੜਦੀ ਹਵਾ ਬਣਾਉਣ ਵਾਲੇ ਅਕਾਲੀ ਦਲ ਨੂੰ ਜੋਰਦਾਰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਯਾਨੀ ਇੱਕ ਪਾਸੇ ਮੁੱਖ ਮੰਤਰੀ ਭਵਨਤ ਸਿੰਘ ਮਾਨ ਨੇ ਜਿਨ੍ਹਾਂ ਨੂੰ ਪੰਜਾਬ ਦੇ ਅੰਦਰ ਅਖਾਲੀ ਦਲ ਦੁਆਰਾ ਬਹੁਤ ਜ਼ਿਆਦਾ ਭੰਡਿਆ ਵੀ ਗਿਆ ਔਰ ਜਾਣਬੁੱਝ ਕੇ ਆਪਣੀ ਜੜੀ ਕੇ ਝੂਠੀ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਯਾਨੀ ਹਰਮਿੰਦਰ ਸਿੰਘ ਬਾਜੀ ਕਿਵੇਂ ਮਾਰਦੇ ਨੇ ਅੱਜ ਤੁਹਾਡੇ ਸਾਹਮਣੇ ਲੋਕਾਂ ਦੇ ذریعے ਦਿਖਾਵਾਂਗੇ ਕਿਉਂਕਿ ਇਹ ਵੀਡੀਓ ਆਮ ਆਦਮੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਆ ਐਬਜੈਕਟ ਪੋਲ ਤੋਂ ਪਹਿਲਾਂ ਰਿਐਲਟ ਲੋਕਾਂ ਨੇ ਦੇਣੇ ਹੁੰਦੇ ਨੇ ਕਿ ਵੋਟ ਕਿਹਨੂੰ ਪਾਈ ਐ ਤੇ ਆਮ ਆਦਮੀ ਪਾਰਟੀ ਸ਼ਿਖਰਾਂ ਦੇ ਉੱਤੇ ਤਰਨ ਤਰਨ ਦੇ ਵਿੱਚ ਵੀ ਫੇਰ ਤੋਂ ਪਹੁੰਚ ਗਈ ਐ ਕਿਉਂਕਿ ਲੁਧਿਆਣਾ ਦੇ ਵਿੱਚ ਵੀ ਜਿਮਨੀ ਚੋਣ ਹੁੰਦੀ ਐ ਉੱਥੇ ਸੁਖਬੀਰ ਸਿੰਘ ਬਾਦਲ ਕਹਿ ਲੋ ਚਾਹੇ ਕਾਲੀ ਦਲ ਕਹਿ ਲੋ ਧੋਤੇ ਮੂੰਹ ਤੇ ਜਪੇੜ ਵੱਜੀ ਸੀ ਕਿਉਂਕਿ 50000 ਤੋਂ ਜ਼ਿਆਦਾ ਵੋਟਾਂ ਸਿੱਖਾਂ ਦੀਆਂ ਪਾਈਆਂ ਜਾਂਦੀਆਂ ਲੁਧਿਆਣੇ ਦੇ ਵਿੱਚ ਤੇ ਜਿੰਨੀ ਚੋਣ ਦੇ ਵਿੱਚ ਉਥੇ ਵੀ ਕਾਲੀਆਂ ਨੂੰ 8000 ਵੋਟ ਪੈਂਦੀ ਹੈ ਕਹਿੰਦੇ ਜੀ ਜਿਹੜੀ ਲੁਧਿਆਣਾ ਦੇ ਵਿੱਚ ਚਪੇੜ ਵੱਜੀ ਸੀ ਉਸੇ ਹੀ ਪ੍ਰਕਾਰ ਫੇਰ ਤੋਂ ਕਾਲੀਆਂ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਰਨਾ ਕਿਵੇਂ ਪੈ ਗਿਆ ਸੁਣੋ ਯਾਰਾਂ ਤੁਹਾੰਦੇ ਨਾਲ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਤੇ ਜਿਹੜੀ ਅਪਡੇਟ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਸੁਣੋ ਸਰਪੰਚ ਦੀ ਉਹ ਚੋਣ ਤੇ ਸਭ ਦੀ ਨਜ਼ਰ ਟਿਕੀ ਹੋਈ ਸੀ ਇਸ ਸੀਟ ਤੇ ਸੱਤਾ ਧਰਨੇ ਕੋਸ਼ਿਸ਼ ਕੀਤੀ ਕਿ ਕਿਵੇਂ ਸੀਟ ਨੂੰ ਦੁਬਾਰਾ ਆਪਣੇ ਹਿੱਸੇ ਰੱਖਿਆ ਜਾਵੇ ਉੱਥੇ ਹੀ ਅਕਾਲੀ ਦਲ ਇੱਕ ਵਾਰ ਫਿਰ ਤੋਂ ਪੈਰਾ ਸਿਰ ਹੋਣ ਦੀ ਕੋਸ਼ਿਸ਼ ਕਰ ਰਿਹਾ ਕਾਂਗਰਸ ਨੇ ਵੀ ਪੂਰੀ ਵਾਹ ਲਾਈ ਪਰ ਇੱਕ ਨਵਾਂ ਵੱਖਰਾ ਆਪਣੇ ਆਪ ਨੂੰ ਪੰਥਕ ਧੜੇ ਦੇ ਤੌਰ ਤੇ ਉਭਰਿਆ ਮਨਦੀਪ ਸਿੰਘ ਵੀ ਚੌਣ ਮੈਦਾਨ ਦੇ ਵਿੱਚ ਸੀ ਤਾਂ ਇੱਥੇ ਭਾਜਪਾ ਭਾਜਪਾ ਦੇ ਹਰਜੀਤ ਸੰਧੂ ਆਪਣੀ ਪੂਰੀ ਵਾਹ ਲਾ ਰਹੇ ਸੀ ਉਹ ਵੀ ਕਹਿੰਦੇ ਨੇ ਕਿ ਭਾਜਪਾ ਚੰਗਾ ਕਰਕੇ ਦਿਖਾਏਗੀ ਤਾਂ ਲੋਕ ਕਿਧਰ ਭੱਜਦੇ ਨੇ ਇਹ ਬਹਿਸ ਕੀ ਆਇਆ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ ਲੋਕਾਂ ਨੇ ਸਿਰਫ ਅਸੀਂ ਪੱਖ ਸੰਧਨੇ ਨੇ ਵਿਊ ਸੰਧਨੇ ਨੇ ਤੇ ਫੈਸਲਾ ਜਨਤਾ ਨੇ ਕਰਨਾ ਹੈ ਮੌਜੂਦਾ ਹਾਲਾਤਾਂ ਨੂੰ ਲੈ ਕੇ ਕਿ ਇੱਥੇ ਬਣ ਕੀ ਗਿਆ ਨਿਭੜ ਕੀ ਗਿਆ ਬਹੁਤਾ ਤਾਂ ਅੰਦਾਜ਼ਾ ਲੱਗ ਜਾਂਦਾ ੁਣੀ ਜੌਂਕ ਤੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ ਕੋਸ਼ਿਸ਼ ਕਰਾਂਗੇ ਇੱਥੇ ਲੋਕਾਂ ਦੀ ਰਾਏ ਲੈਣ ਦੀ ਔਰ ਰੈਂਡਮਲੀ ਆ ਜਿਹੜੇ ਵੀ ਲੋਕ ਸਾਡੇ ਸਾਹਮਣੇ ਆਣ ਕੇ ਪਹਿਲਾਂ ਜਵਾਲ ਭਾਈ ਨੇੜੇ ਖੜਾ ਪੈ ਜੀ ਕੀ ਲੱਗਦਾ ਕੀ ਨਿਭੜਿਆ ਵੋਟਾਂ ਪੈ ਗਈਆਂ ਕੀ ਲੱਗਦਾ ਕਿਹਦੇ ਹਿੱਸੇ ਕੀ ਆਇਆ ਹੋਰ ਤਾਂ ਬਾਈ ਜੀ ਦੇਖੋ ਆਲਮੋਸਟ ਕੋ ਜਿਹੜਾ ਵੀ ਕੋਈ ਜਿੱਤਿਆ ਇੱਥੇ ਕੈਂਡੀਡੇਟ ਸਿਰਫ 3 ਜਾਂ 4000 ਦਾ ਮਾਰ ਜਣਾ ਹੈ ਕੋਈ ਨੇ ਪੁੱਛਿਆ ਕਿ ਕਿਹੜਾ ਲੱਗਦਾ ਬਸ ਇੱਕ ਲੈਣ ਚ ਦੱਸ ਦਿਓ ਅੱਗੇ ਤਾਂ ਬਾਈ ਜੀ ਇਸ ਟਮਾਰ ਮੀਨ ਸਿੰਘ ਸੰਧੂ ਤਾਂ ਜਾਂ ਪਾਰਟੀ ਬਸ ਕੋ ਦੱਸਦੇ ਤੁਸੀਂ ਬਾਈ ਜੀ ਹਰਮੀਨ ਸਿੰਘ ਸੰਧੂ ਦੀ ਜਿਆਦਾ ਆਵਾਜ਼ ਹੈ ਲੋ ਜੀ ਇੱਕ ਸੱਤਾ ਕਰਦੇ ਆ ਕਦੇ ਵਿੱਚ ਭੁੱਗਦੇ ਨੇ ਬਾਈ ਜੀ ਇੱਕ ਵੀ ਨਾ ਇੱਧਰ ਖੜਾ ਕੌਣ ਜਿੱਤਿਆ ਹਾਂਜੀ ਹਾਂਜੀ ਕੌਣ ਜਿੱਤਦਾ ਲੱਗਦਾ ਹਰਮੀਤ ਸਿੰਘ ਸੰਧੂ ਸੱਤਾਧਰ ਨਾਲ ਹਾਂਜੀ ਹਾਂਜੀ ਸੱਤਾ ਵਾਲੇ ਪਾਸੇ ਵੀ ਆਹ ਕੀ ਲੱਗਦਾ ਕਿਹੜਾ ਅਗੇ ਅਗੇ ਸਰ ਦੇਖਿਆ ਜਾਵੇ ਸ਼ਹਿਰ ਦਾ ਦਰਮੇ디ਆ ਸੱਤਾਧਰ ਹਾਂ ਬੋਲ ਵੀ ਇਹ ਵੀ ਸੱਤਾਧਰ ਵਾਲੀ ਟੱਕਰਿਆਂ ਵਾਲੇ ਤਾਂ ਸੁਣ ਲਿਆ ਪੰਜਾਬ ਵਾਲੇ ਹਰਮੀਤ ਸਿੰਘ ਸੰਧੂ ਯਾਨੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਤਰਨ ਤਾਨ ਤੋਂ ਬਾਜ਼ੀ ਮਾਰ ਚੁੱਕੇ ਨੇ ਇਹ ਅੱਜ ਵੀ ਮਤਾ ਦੇ ਸਾਹਮਣੇ ਕਹਿੰਨਾ ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸੀ ਰਣਨੀਤੀ ਬਣਾਈ ਕਿ ਝੂਠੀ ਹਵਾ ਬਣਾਉਣ ਵਾਲੇ ਅਕਾਲੀ ਦਲ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਿਉਂ ਕਰਨਾ ਪੈ ਗਿਆ ਕਿਉਂਕਿ ਅਕਸਰ ਪੂਰੇ ਪੰਜਾਬ ਭਰ ਦੇ ਵਿੱਚ ਇਹਨਾਂ ਨੇ ਆਪਣੇ ਪੱਤਰਕਾਰ ਛੱਡੇ ਸੀ ਕਿ ਅਕਾਲੀ ਦਲ ਦੀ ਹਵਾ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਬਣਾਈ ਜਾਵੇ ਕਿ ਲੋਕਾਂ ਦਾ ਰੁੱਖਾ ਨਾ ਜਿਹੜਾ ਉਹ ਅਕਾਲੀ ਦਲ ਨਾਲੇ ਪਾਸੇ ਨੂੰ ਹੋ ਜਾਈ ਪਰ ਨਹੀਂ ਪੰਜਾਬ ਦੇ ਜੋ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਨੇ ਕਿ ਅਕਾਲੀ ਦਲ ਨੇ ਪੰਜਾਬ ਦਾ ਬਹੁਤ ਭਾਰੀ ਤੇ ਬਹੁਤ ਵੱਡਾ ਨੁਕਸਾਨ ਕੀਤਾ ਜਿਹੜਾ ਅੱਜ ਕੱਲ ਚੰਡੀਗੜ੍ਹ ਦੇ ਵਿੱਚ ਵੀ ਰੌਣਾ ਪਿਆ ਹੋਇਆ ਹੈ ਚੰਡੀਗੜ੍ਹ ਨੂੰ ਲੈ ਕੇ ਯੂਨੀਵਰਸਿਟੀ ਨੂੰ ਲੈ ਕੇ ਕਿ ਭਾਈ ਪੰਜਾਬ ਦਾ ਹੋਣਾ ਚਾਹੀਦਾ ਕਹਿੰਦੇ ਰਾਕਾ ਮਾਰਦੇ ਆ ਤਾਂ ਜਿਹੜੇ ਇਕਾਲੀ ਦਲ ਦੇ ਨੇਤਾ ਸੁਖਵੀਰ ਸਿੰਘ ਬਾਦਲ ਵਰਗੇ ਅੱਜ ਰੌਲਾ ਪਾ ਰਹੇ ਨੇ ਪਿਛਲੀਆਂ ਸਰਕਾਰਾਂ ਨੂੰ ਜਾਂ ਹੁਣ ਮੌਜੂਦਾ ਸਰਕਾਰ ਨੂੰ ਕੋਸ ਰਹੇ ਨੇ ਆਪਣੇ ਰਾਜ ਦੇ ਅੰਦਰ ਇਹਨਾਂ ਨੇ ਪ੍ਰਬੰਧ ਇਹ ਪੱਕੇ ਕਿਉਂ ਨਹੀਂ ਕੀਤੇ ਕਿਉਂ ਨਹੀਂ ਪੰਜਾਬ ਦੇ ਹਿੱਸੇ ਦੇ ਵਿੱਚ ਚੰਡੀਗੜ੍ਹ ਨੂੰ ਲੈਣ ਦੀ ਕੋਸ਼ਿਸ਼ ਕੀਤੀ ਐਸੇ ਕਰਕੇ ਦਾ ਕਹਿੰਦੇ ਆ ਕਿ ਪੰਜਾਬ ਨੂੰ ਸਿਰਫ ਲੁੱਟਿਆ ਪੰਜਾਬ ਦਾ ਬਣਾਇਆ ਕੱਖ ਨਹੀਂ ਆਸ ਕਰਕੇ ਪੰਜਾਬ ਦੇ ਤਰਨਤਾਰਨ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਫੇਰ ਤੋਂ ਜ਼ੋਰਦਾਰ ਹਾਰ ਤੁਹਾਡੇ ਸਾਹਮਣੇ ਆ ਔਰ ਕਾਂਗਰਸ ਨੇ ਕਾਂਗਰਸ ਨੇ ਕੀ ਕੀਤਾ ਸੀ ਅੱਜ ਤੁਸੀਂ ਅਕਸਰ ਜਾਣਦੇ ਹੋ ਜਿਵੇਂ ਇਕਾਲਤਾ ਸਰਪਟੇ ਅਟੈਕ ਕਰਵਾਏ ਇਹਨਾਂ ਲੋਕਾਂ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਇਹ ਚੀਜ਼ਾਂ ਨੂੰ ਆਪਦੇ ਜਾਣ ਦੇ ਵਿੱਚ ਰੱਖਦੇ ਹੋਇਆ ਬਹੁਤ ਵੱਡੇ ਪੱਧਰ ਦੇ ਉੱਤੇ ਹਾਰ ਦਾ ਸਾਹਮਣਾ ਕਰਵਾ ਦਿੱਤਾ ਕਿਉਂਕਿ ਜਿਹੜੇ ਅੰਕੜੇ ਨੇ ਉਹ ਲੋਕਾਂ ਦੇ ਜ਼ਰੀਏ ਤੁਹਾਡੇ ਸਾਹਮਣੇ ਆ ਰਹੇ ਨੇ ਲੋਕ ਕੀ ਕਹਿ ਰਹੇ ਨੇ ਕਹਿੰਦੇ ਜੀ ਸੱਤਾਧਰ ਦੇ ਨਾਲ ਤੇ ਇਕਾਲੀ ਦਲ ਦਾ ਤਾਂ ਨਾਮੋ ਨਿਸ਼ਾਨ ਤੱਕ ਨਹੀਂ ਹੈ ਕਿਉਂਕਿ ਜਦੋਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੁੰਦੀ ਹੈ ਤਾਂ ਉੱਥੇ ਵੀ ਕਹਿੰਦੇ ਜੀ ਧੋਤੇ ਮੂੰਹ ਚ ਪੇੜ ਅਕਾਲੀ ਦਲ ਦੇ ਵੱਜੀ ਸੀ ਇੱਕ ਪਾਸੇ 50000 ਵੋਟ ਦਾ ਹੁਣ ਸਿੱਖਾਂ ਦਾ ਔਰ ਦੂਜੇ ਪਾਸੇ ਸਿੱਖਾਂ ਦੀ ਬੋਟ ਦੇ ਵਿੱਚੋਂ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਸਿਰਫ 8000 ਵੋਟ ਪੈਂਦੀ ਹੈ ਐਸ ਕਰਕੇ ਪੰਜਾਬ ਦੇ ਅੰਦਰ ਸਭ ਤੋਂ ਪਹਿਲਾ ਮੈਸੇਜ ਲੁਧਿਆਣੇ ਦੀ ਜਮਨੀ ਚੋਂ ਨਿਕਲਦਾ ਗਿਆ ਸੀ ਕਿ ਹੁਣ ਅਕਾਲੀ ਦਲ ਦਾ ਸੁਖੜਾ ਸਾਫ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਇਹਨਾਂ ਨੇ ਕਰਵਾਈਆਂ ਜਿਹੜੀ ਨੌਜਵਾਨੀ ਇਹਨਾਂ ਨੇ ਮਾਰੀ ਉਹ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਪੂਰੀ ਤਰ੍ਹਾਂ ਛਪ ਗਈ ਹੈ ਤਾਂ ਕਹਿੰਦੇ ਜੀ ਇਹਨਾਂ ਆਉਣ ਵਾਲੇ 27 ਦਾ ਸਮਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਵੀ ਹੈ ਔਰ ਦੂਜੇ ਪਾਸੇ ਲੋਕਾਂ ਦਾ ਰੁਖ ਵੀ ਹੈ ਇਹ ਮੈਂ ਅੱਜ ਵੀ ਕਹਿਣਾ ਪਰ ਇੱਕ ਗੱਲ ਜ਼ਰੂਰ ਹੈ ਜਿੱਥੇ ਜਾ ਕੇ ਪੰਜਾਬ ਦਾ ਮੁੱਖ ਮੰਤਰੀ ਹਾਰ ਸਕਦਾ ਕੋਈ ਕੋਈ ਫੈਕਟ ਆ ਪੰਜਾਬ ਦਾ ਜੇਕਰ ਯੂਨੀਵਰਸਿਟੀ ਪੰਜਾਬ ਦਾ ਚੰਡੀਗੜ੍ਹ ਪੰਜਾਬ ਨੂੰ ਨਾ ਮਿਲਿਆ ਫੇਰ ਵੱਡਾ ਰੌਲਾ ਉੱਥੇ ਆ ਕੇ ਪੈਣਾ ਤੇ ਪੰਜਾਬ ਦੀ ਜਨਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਐਸੇ ਹੱਥ ਤੇ ਹਰਾਉਗੀ ਕਿਉਂਕਿ ਜਿਹੜਾ ਚੰਡੀਗੜ੍ਹ ਇਹ ਪੰਜਾਬ ਦੇ ਹਿੱਸੇ ਆਉਂਦੇ ਪਹਿਲਾਂ ਵੀ ਪੰਜਾਬ ਦੇ ਵਿੱਚੋਂ ਹਰਿਆਣਾ ਹਿਮਾਚਲ ਕੱਢਿਆ ਗਿਆ ਉਸੇ ਹੀ ਪ੍ਰਕਾਰ ਚੰਡੀਗੜ੍ਹ ਨੂੰ ਵੀ ਕੇਂਦਰ ਸਮੇਟ ਲੈਣਾ ਚਾਹੁੰਦਾ ਹੈ ਕਿ ਪੰਜਾਬ ਨੂੰ ਫੇਰ ਤੋਂ ਤੋੜ ਮੋੜ ਕੇ ਇੱਕ ਵੱਖਰੀ ਸਟੇਟ ਬਣਾਉਣਾ ਚਾਹੁੰਦਾ ਹੈ ਚੰਡੀਗੜ੍ਹ ਜੇਕਰ ਵੱਖਰੀ ਸਟੇਟ ਬਣਦੀ ਹੈ ਚੰਡੀਗੜ੍ਹ ਨੂੰ ਜੇਕਰ ਵੱਖਰੀ ਸਟੇਟ ਬਣਾਇਆ ਗਿਆ ਤਾਂ ਪੰਜਾਬ ਨੂੰ ਆਸੇ-ਪਾਸਾਂ ਤੋਂ ਫੇਰ ਵੱਢ ਕੇ 1947 ਵਾਲਾ ਦੌਰ ਫੇਰ ਤੁਹਾਡੇ ਸਾਹਮਣੇ ਆ ਜਾਣਾ ਕਿਉਂਕਿ ਪਹਿਲਾਂ ਵੀ ਸਾਡੇ ਪੰਜਾਬ ਨੂੰ ਇਸੇ ਹੀ ਪ੍ਰਕਾਰ ਵੱਢਿਆ ਗਿਆ ਵਿੱਚੋਂ ਇਹ ਹਿਮਾਚਲ ਕੱਢਿਆ ਗਿਆ ਵਿੱਚੋਂ ਹੀ ਇਹ ਹਰਿਆਣਾ ਕੱਢਿਆ ਗਿਆ ਇਸ ਕਰਕੇ ਜਿਹੜੀ ਕੇਂਦਰੀ ਧਿਰ ਉਹਦਾ ਭਾਈ ਸਾਡੇ ਪੰਜਾਬ ਨੂੰ ਦੱਬਣਾ ਤੇ ਕੋਚਲਣਾ ਚਾਹੁੰਦੀ ਹੈ ਪਰ ਸਾਡੇ ਪੰਜਾਬ ਦੀ ਸਰਕਾਰ ਨੂੰ ਕੀ ਚਾਹੀਦਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਹੈ ਪੰਜਾਬ ਦੇ ਨਾਲ ਖੜਨਾ ਚਾਹੀਦਾ ਤੇ ਜਿਹੜਾ ਚੰਡੀਗੜ੍ਹ ਉਹ ਪੰਜਾਬ ਨੂੰ ਮਿਲਣਾ ਚਾਹੀਦਾ ਹਰ ਹਿੱਲੇ ਮਿਲਣਾ ਚਾਹੀਦਾ ਅੱਜ ਸਾਡੇ ਪੰਜਾਬ ਦੇ ਨੌਜਵਾਨ ਧਰਨੇ ਤੇ ਧਰਨਾ ਲਾ ਰਹੇ ਨੇ ਦੇਖੋ ਕਿੰਨਾ ਬੁਰਾ ਹਾਲ ਹੋ ਚੁੱਕਿਆ ਚੰਡੀਗੜ੍ਹ ਨੂੰ ਲੈ ਕੇ ਪੰਜਾਬ ਦੇ ਲੋਕ ਆਪਣੇ ਹੱਕ ਮੰਗ ਰਹੇ ਨੇ ਤੇ ਪੰਜਾਬ ਦੀ ਸਰਕਾਰ ਜੇਕਰ ਇਹਨਾਂ ਦੇ ਨਾਲ ਅੱਜ ਨਹੀਂ ਖੜਦੀ ਤਾਂ ਫੇਰ ਆਉਣ ਵਾਲੇ ਸਤਾਈ ਦੇ ਵਿੱਚ ਬਹੁਤ ਵੱਡਾ ਝਟਕਾ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਨੂੰ ਵੀ ਲੱਗ ਸਕਦਾ ਹੈ ਇਸ ਗੱਲਾਂ ਦੇ ਇਫੈਕਟ ਨੇ ਪਰ ਜੇਕਰ ਪੰਜਾਬ ਦਾ ਮੁੱਖ ਮੰਤਰੀ ਭੂਆ ਸਿੰਘ ਮਾਨ ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਗੱਲ ਚਾਹ ਪੰਜਾਬ ਦੇ ਲੋਕਾਂ ਦੇ ਨਾਲ ਖੜਕੇ ਚੰਡੀਗੜ੍ਹ ਨੂੰ ਪੰਜਾਬ ਦੇ ਹਿੱਸੇ ਦੇ ਵਿੱਚ ਲੈ ਕੇ ਆਉਂਦਾ ਤਾਂ ਫੇਰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਹਾਰ ਨਹੀਂ ਹੁੰਦੀ ਇਹ ਗੱਲ ਵੀ ਤੈ ਹੈ ਪਰ ਠੀਕਾ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨੇ ਵੀ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਵਾਲਾ ਤੇ ਜਰੂਰ ਕਰ ਲੈਣਾ ਜੀ ਧੰਨਵਾਦ